ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Dhaliwal boutique ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਜਿਸ ਤਰ੍ਹਾਂ ਤੁਹਾਨੂੰ ਤਾਂ ਪਤਾ ਹੀ ਹੈ ਹੁਣ ਵੀ ਸਰਦੀਆਂ ਦਾ ਸੀਜ਼ਨ ਹੈ ਜਿਹੜਾ ਆਫ ਹੋ ਰਿਹਾ ਤੇ ਥੋੜ੍ਹਾ ਥੋੜ੍ਹਾ ਗਰਮੀ ਦਾ ਸੀਜ਼ਨ ਹੈ ਜਿਹੜਾ ਸ਼ੁਰੂ ਹੋਣ ਲੱਗਿਆ। ਇਸ ਲਈ ਆਪਾਂ ਤੁਹਾਨੂੰ ਇਸ ਸੀਜ਼ਨ ਨੂੰ ਧਿਆਨ ਵਿੱਚ ਰੱਖਦੇ ਹੋਏ ਬਹੁਤ ਹੀ ਸੋਹਣੇ ਪ੍ਰਿੰਟਡ ਸੂਟ ਲੈ ਕੇ ਆਏ ਹਾਂ। ਤੁਸੀਂ ਸਾਰੇ ਸੂਟ ਬੜੇ ਧਿਆਨ ਨਾਲ ਦੇਖਿਓ ਤੇ ਨਾਲ ਨਾਲ ਪ੍ਰਾਈਜ਼ ਜਿਹੜਾ ਆਪਾਂ ਮੈਂਸ਼ਨ ਕਰਾਂਗੇ ਸਾਰਾ। ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਵੀਡੀਓ ਦੇਖਿਓ। ਬਹੁਤ ਹੀ ਸੋਹਣੇ ਸੂਟ ਹੈ ਜੀ। ਇਹ ਹੈਗਾ ਆਪਣਾ ਪਹਿਲਾ ਸੂਟ। ਇਸ ਦੀ ਵੀ ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ। ਇਸ ਤਰ੍ਹਾਂ ਦੀ ਹੈਗੀ ਇਹਦੀ ਸ਼ਰਟ ਦੀ ਪ੍ਰਿੰਟਿੰਗ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਵਿੱਚ ਇਹਦੇ ਥੋੜ੍ਹਾ ਥੋੜ੍ਹਾ ਛਿੱਪੀ ਦਾ ਕੰਮ ਹੀ ਹੈ, ਇਸ ਤਰ੍ਹਾਂ ਹੈਗਾ। ਇਸ ਤਰ੍ਹਾਂ ਇਹ ਫਲਾਵਰਾਂ ਦੇ ਉੱਪਰ ਇਸ ਤਰ੍ਹਾਂ ਤੇ ਪੂਰੇ ਸ਼ਰਟ ਦੀ ਪ੍ਰਿੰਟਿੰਗ ਆਊਗੀ ਇਸ ਤਰ੍ਹਾਂ। ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ। ਇਸ ਸੂਟ ਦਾ ਹੈਗਾ ਜਿਹੜਾ ਕਲਰ ਬਹੁਤ ਸੋਹਣਾ, ਫੋਨ ਦੇ ਵਿੱਚ ਥੋੜ੍ਹਾ ਲਾਈਟ ਹੈ ਤੇ ਬਹੁਤ ਹੀ ਸੋਹਣਾ ਇਸ ਸੂਟ ਦਾ ਕਲਰ ਹੈ। ਬਹੁਤ ਸੋਹਣੀ ਇਸ ਦੀ ਪ੍ਰਿੰਟਿੰਗ ਹੈ ਤੇ ਸ਼ਿਮਰ ਦੀ ਇਸ ਦੀ ਜਿਹੜੀ ਹੈਗੀ ਸ਼ਰਟ ਆਊਗੀ। ਮੈਂ ਤੁਹਾਨੂੰ ਨੇੜੇ ਕਰਕੇ ਸ਼ਾਈਨਿੰਗ ਦਿਖਾਉਂਦੀ ਹਾਂ। ਬਹੁਤ ਹੀ ਸੋਹਣਾ ਜਿਹੜਾ ਹਲਕਾ ਲਾਈਟ weight ਜਿਹਾ ਸੂਟ ਹੈ। ਇਸ ਤਰ੍ਹਾਂ ਸ਼ਿਮਰ ਦੀ ਇਹਦੀ ਸ਼ਰਟ ਤੇ ਇਹਦੀ ਹੈਗੀ ਹੈ ਮਸਲੀਨ ਦੀ ਇਸ ਦੀ ਆ ਜੂਗੀ ਬਾਟਮ। ਬਿਲਕੁਲ ਜਿਹੜੀ ਹੈਗੀ ਹੈ ਪਿਓਰ ਮਸਲੀਨ ਸ਼ਾਈਨਿੰਗ ਵਾਲੀ, ਉਸ ਦੀ ਆ ਜੂਗੀ ਇਸ ਦੀ ਬਾਟਮ। 2.5 2.5 ਮੀਟਰ ਦੀ ਕੱਟ ਰਹੂਗੀ। ਬਹੁਤ ਹੀ ਸੋਹਣਾ ਸੂਟ ਹੈ। ਇਸ ਦੇ ਨਾਲ ਆ ਜੂਗਾ ਇਸ ਤਰ੍ਹਾਂ ਦਾ ਦੁਪੱਟਾ, ਚਨੂਨ ਦਾ ਦੁਪੱਟਾ ਹੈ ਜੀ। ਇਸ ਤਰ੍ਹਾਂ ਦਾ ਦੇਖ ਸਕਦੇ ਹੋ, ਪੂਰਾ ਦੁਪੱਟਾ ਬਹੁਤ ਹੀ ਸੋਹਣਾ ਗਾ। ਕਲਰ ਫੋਨ ਦੇ ਵਿੱਚ ਲਾਈਟ ਹੈ ਥੋੜ੍ਹਾ, ਇਸ ਤੋਂ ਡਾਰਕ ਹੈ ਕਲਰ, ਮਤਲਬ ਸਕਿਨ ਕਲਰ ਦਿਖ ਰਿਹਾ, ਡਾਰਕ ਸਕਿਨ ਕਲਰ ਹੈ ਇਸ ਦਾ। ਬਹੁਤ ਸੋਹਣਾ ਇਸ ਦਾ ਦੁਪੱਟਾ ਹੈ। ਦੁਪੱਟੇ ਦੇ ਵਿੱਚ ਵੀ ਇਸ ਤਰ੍ਹਾਂ ਆਊਟਲਾਈਨ ਜਰੀ ਦੀ ਜਿਹੜੀ ਫਲਾਵਰ ਦੇ ਉੱਪਰ ਕੀਤੀ ਹੋਈ ਹੈ। ਬਹੁਤ ਹੀ ਸੋਹਣਾ ਜਿਹੜਾ ਦੁਪੱਟਾ, ਲਾਈਟ weight, ਬਿਲਕੁਲ ਹੀ ਹਲਕਾ ਦੁਪੱਟਾ ਹੈ। ਪ੍ਰਿੰਟਿੰਗ ਬਹੁਤ ਸੋਹਣੀ ਹੈ ਦੁਪੱਟੇ ਦੀ। ਫੋਰ ਸਾਈਡ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਲੇਸ ਦਿੱਤੀ ਹੋਈ ਹੈ। ਬਹੁਤ ਸੋਹਣਾ ਸੂਟ ਹੈ ਇਹ, ਬਹੁਤ ਸੋਹਣੀ ਕਲੈਕਸ਼ਨ ਹੈ ਇਹਦੀ। ਤੇ ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਰਹਿਣਗੇ। ਅਗਲਾ ਕਲਰ ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ ਜੀ। ਇੱਕ ਹੈਗਾ ਆਪਣੇ ਕੋਲੇ ਬਲੈਕ ਕਲਰ, ਇਹਦੀ ਵੀ ਸੇਮ ਪ੍ਰਿੰਟਿੰਗ ਹੈ ਤੇ ਕਲਰ ਇਹਦਾ ਬਲੈਕ ਆਊਗਾ। ਇਸਦਾ ਸੇਮ ਦੁਪੱਟਾ, ਸਾਰੀ ਕਲੈਕਸ਼ਨ ਦੀ ਸੇਮ ਹੈ ਜੀ। 2500 ਰੁਪਏ ਪ੍ਰਾਈਜ਼ ਰਹੂਗਾ ਜੀ ਅੱਜ ਵਾਲੇ ਸਾਰੇ ਸੂਟਾਂ ਦਾ। 2500 ਰੁਪਏ ਪ੍ਰਾਈਜ਼ ਹੈ। ਬਹੁਤ ਹੀ ਸੋਹਣੇ ਸੂਟ ਨੇਗੇ। ਤੇ ਅਗਲਾ ਸੂਟ ਆਪਣੇ ਕੋਲੇ ਹੈਗਾ, ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ। ਇਹ ਵੀ ਆਪਣੇ ਕੋਲੇ ਸ਼ਿਮਰ ਦੀ ਕਮੀਜ਼ ਹੈ। ਇਸ ਤਰ੍ਹਾਂ ਤੁਸੀਂ ਜਿਹੜੇ ਚੈੱਕ ਕਰ ਸਕਦੇ ਹੋ ਸ਼ਾਈਨਿੰਗ, ਬਹੁਤ ਸੋਹਣੀ ਇਸ ਦੀ ਸ਼ਰਟ ਦਾ ਜਿਹੜੀ ਕੱਪੜਾ ਇਸ ਦੇ ਨਾਲ ਹੈਗੀ ਇਸ ਦੀ ਬਾਟਮ। ਇਹ ਗ੍ਰੀਨ ਜਿਹੇ ਕਲਰ ਦੀ ਬਾਟਮ ਹੈ। ਫੋਨ ਦੇ ਵਿੱਚ ਹੋ ਸਕਦਾ ਥੋੜ੍ਹਾ ਜਿਹਾ ਲਾਈਟ ਆਵੇ ਕਲਰ, ਥੋੜ੍ਹਾ ਜਿਹਾ ਕਲਰ ਗ੍ਰੀਨ ਜਿਹੇ 'ਚ ਹੈ ਇਹ। ਇਸ ਤਰ੍ਹਾਂ ਦੀ ਇਹਦੀ ਸ਼ਰਟ ਦੀ ਪ੍ਰਿੰਟਿੰਗ ਹੈ। ਇਸ ਤਰ੍ਹਾਂ ਦੇਖ ਸਕਦੇ ਹੋ, ਪੂਰੀ ਸ਼ਰਟ ਦੀ ਪ੍ਰਿੰਟਿੰਗ ਹੈ। ਇਸ ਦੇ ਨਾਲ ਜਿਹੜਾ ਅਰੀ ਦਾ ਇਸ ਤਰ੍ਹਾਂ ਆਊਟਲਾਈਨ ਕੀਤੀ ਹੋਈ ਹੈ ਫਲਾਵਰ ਦੇ ਉੱਪਰ। ਇਸ ਤਰ੍ਹਾਂ ਦੀ ਪੂਰੀ ਸ਼ਰਟ ਆ ਜੂਗੀ ਇਸ ਦੀ।
ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ ਤੇ ਇਸ ਦੇ ਨਾਲ ਜਿਹੜਾ ਇਸ ਤਰ੍ਹਾਂ ਦਾ ਫਲਾਵਰ ਆ ਜਾਊਗਾ, ਇਸ ਦੀ ਬਾਂਹ ਤੇ ਆ ਜਾਊਗਾ। ਬਹੁਤ ਸੋਹਣਾ ਸੂਟ ਹੈ, ਬਿਲਕੁਲ ਹੀ ਲਾਈਟ weight ਜਿਹੇ ਸੂਟ ਨੇ। ਇਸ ਦੇ ਨਾਲ ਆਪਣਾ ਆ ਜਾਊਗਾ ਇਹ ਚਨੂਨ ਦਾ ਦੁਪੱਟਾ, ਪ੍ਰਿੰਟਡ ਦੁਪੱਟਾ ਆਊਗਾ ਚਨੂਨ ਦਾ। ਬਹੁਤ ਹੀ ਸੋਹਣਾ ਜਿਹੜਾ ਦੁਪੱਟੇ ਨੇ, ਲਾਈਟ weight ਬਿਲਕੁਲ ਹੀ, ਇਸ ਤਰ੍ਹਾਂ ਸ਼ਾਈਨਿੰਗ ਵਾਲੇ ਦੁਪੱਟੇ ਆ। ਇਸ ਦੇ ਨਾਲ ਆਪਣੇ ਇਸ ਤਰ੍ਹਾਂ ਦੀ ਇਸ ਤੇ ਲੇਸ ਲੱਗੀ ਹੋਈ ਹੈ। ਬਹੁਤ ਹੀ ਸੋਹਣਾ ਜਿਹੜਾ ਹੈਗਾ ਇਸ ਦਾ ਦੁਪੱਟਾ, ਇਸ ਤਰ੍ਹਾਂ ਦਾ ਦੇਖ ਸਕਦੇ ਹੋ, ਖੁੱਲ੍ਹਾ ਜਿਹੜਾ ਦੁਪੱਟਾ ਹੈ ਇਸ ਦਾ ਹੈਗਾ। ਬਹੁਤ ਸੋਹਣਾ ਦੀ ਇਸ ਤਰ੍ਹਾਂ ਦੀ ਇਹਦੀ ਦੁਪੱਟੇ ਦੀ ਪ੍ਰਿੰਟਿੰਗ ਹੈ, ਦੇਖ ਸਕਦੇ ਹੋ। ਇਸ ਤਰ੍ਹਾਂ ਦਾ ਦੁਪੱਟਾ ਆਊਗਾ, ਦੁਪੱਟੇ ਦੇ ਉੱਪਰ ਵੀ ਇਸ ਤਰ੍ਹਾਂ ਦਾ ਫਲਾਵਰ ਬਣਿਆ ਹੋਇਆ। ਬਹੁਤ ਸੋਹਣਾ ਜਿਹੜਾ ਇਹਦਾ ਸੂਟ ਹੈ। ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਅਗਲਾ ਸੂਟ ਹੈਗਾ ਜੀ ਆਪਣੇ ਕੋਲੇ ਇਹ ਵਾਲਾ। ਇਹ ਹੈਗਾ ਆਪਣੇ ਕੋਲੇ ਔਰਗੰਜਾ ਦੀ ਸ਼ਰਟ ਹੈ। ਦੀ ਸ਼ਰਟ ਦੀ ਪ੍ਰਿੰਟਿੰਗ ਬਹੁਤ ਹੀ ਸੋਹਣੀ ਸ਼ਰਟ ਦੀ ਪ੍ਰਿੰਟਿੰਗ ਹੈ ਇਸ ਦੀ। ਇਸ ਤਰ੍ਹਾਂ ਦੀ ਇਸ ਦੇ ਵੀ ਵਿੱਚ ਸਿੱਪੀ ਦਾ ਕੰਮ ਹੈ ਇਸ ਤਰ੍ਹਾਂ ਦਾ, ਤੁਸੀਂ ਚੈੱਕ ਕਰ ਸਕਦੇ ਹੋ। ਫਲਾਵਰ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ। ਇਸ ਤਰ੍ਹਾਂ ਦਾ ਇਸ ਦੀ ਬਾਂਹ 'ਤੇ ਆ ਜੂਗੀ ਪ੍ਰਿੰਟਿੰਗ ਤੇ ਇਸ ਦੀ ਬੈਕ ਸਾਈਡ ਤੇ ਵੀ ਇਹਨਾਂ ਸੂਟਾਂ ਦੀ ਪ੍ਰਿੰਟਿੰਗ ਹੈਗੀ ਆ ਇਸ ਤਰ੍ਹਾਂ ਦੀ, ਤੁਸੀਂ ਚੈੱਕ ਕਰ ਸਕਦੇ ਹੋ। ਬੈਕ ਸਾਈਡ ਵੀ ਫਲਾਵਰ ਆ ਜਾਣਗੇ ਇਸ ਤੇ। ਔਰਗੈਂਜਾ ਦੀ ਸ਼ਰਟ ਆਊਗੀ ਇਹ ਇਸ ਤਰ੍ਹਾਂ ਦੀ। ਇਸ ਦੇ ਨਾਲ ਆ ਜੂਗੀ ਮਸਲੀਨ ਦੀ ਬਾਟਮ। ਇਹ ਬਿਲਕੁਲ ਹੀ ਮਸਟਰਡ, ਡਾਰਕ ਮਸਟਰਡ ਕਲਰ ਦਾ ਸੂਟ ਹੈ। ਬਹੁਤ ਹੀ ਸੋਹਣਾ ਸੂਟ ਹੈ। ਇਸ ਦੇ ਨਾਲ ਆ ਜੂਗਾ ਇਸ ਦਾ ਟੈਬੀ ਦਾ ਦੁਪੱਟਾ। ਜਿਹੜਾ ਦੁਪੱਟਾ, ਉਸ ਦੀ ਪ੍ਰਿੰਟਿੰਗ ਦੇਖ ਸਕਦੇ ਹੋ, ਬਹੁਤ ਸੋਹਣੀ ਹੈ। ਬਹੁਤ ਬਿਲਕੁਲ ਹੀ ਲਾਈਟ weight ਜਿਹਾ ਜਿਹੜਾ ਹੈਗਾ ਇਸ ਦਾ ਦੁਪੱਟਾ ਹੈ ਇਸ ਤਰ੍ਹਾਂ ਦਾ। ਬਹੁਤ ਸੋਹਣੇ ਸੂਟ ਨੇ ਜੀ। ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp message ਹੈ ਜਿਹੜਾ ਤੁਸੀਂ ਕਰ ਸਕਦੇ ਹੋ। ਇਹਨਾਂ ਸਾਰੇ ਸੂਟਾਂ ਦਾ ਪ੍ਰਾਈਸ ਆਊਗਾ ਜੀ 2500 ਰੁਪਏ। ਜੋ ਵੀ ਸੂਟ ਤੁਹਾਨੂੰ ਪਸੰਦ ਹੋਏ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋ। ਤੇ ਆਪਾਂ ਤੁਹਾਨੂੰ ਡੇਲੀ ਜਿਹੜੇ ਸੋਹਣੇ ਸੋਹਣੇ ਸੂਟ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀਡੀਓ। ਤੇ ਬਾਕੀ ਭੈਣਾਂ ਨੂੰ ਇੱਕ ਮੇਰੀ ਰਿਕੁਐਸਟ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।